Dharmendra ਇੱਕ ਯੁੱਗ ਸੀ, ਉਹ ਉਹਦੇ ਵਰਗਾ, ਉਹਨਾਂ ਵਰਗਾ ਨਾ ਕੋਈ ਪਹਿਲਾਂ ਆਇਆ, ਨਾ ਕੋਈ ਬਾਅਦ ਚ ਆਇਆ, ਨਾ ਕੋਈ ਉਹਨਾਂ ਦੇ ਟਾਈਮ 'ਚ ਆਇਆ। ਖੂਬਸੂਰਤੀ ਦੀ ਜੇ ਗੱਲ ਕਰੀਏ, ਵੈਸੇ ਸਾਡੇ ਸਮਾਜ 'ਚ ਜਾਂ ਸਾਡੇ ਸਾਹਿਤ 'ਚ ਔਰਤ ਦੀ ਖੂਬਸੂਰਤੀ ਦੀ ਗੱਲ ਕੀਤੀ ਜਾਂਦੀ ਹੈ, ਮਰਦ ਤੇ ਕਦੇ ਗੱਲ ਨਹੀਂ ਕੀਤੀ ਜਾਂਦੀ। ਪਰ Dharmendra ਹੋਰਾਂ ਦਾ ਜਿਹੜਾ ਚਿਹਰਾ ਸੀ ਉਹ ਇਹੋ ਜਿਹਾ ਸੀ ਕਿ ਉਹਨਾਂ ਦੀ ਖੂਬਸੂਰਤੀ ਦੀ ਵੀ ਪ੍ਰਸ਼ੰਸਾ ਹੁੰਦੀ ਸੀ ਕਿ ਯਾਰ ਇੱਕ ਬੰਦਾ ਕਿੰਨਾ ਸੋਹਣਾ ਹੈ। ਤੇ ਸਾਡੇ ਇੰਡਸਟਰੀ 'ਚ ਵੀ, ਵੈਸੇ ਮੀਡੀਆ 'ਚ ਵੀ ਆਮ ਇਹ ਗੱਲ ਕਹੀ ਜਾਂਦੀ ਹੁੰਦੀ ਹੈ ਕਿ ਯੂਨਾਨੀ ਜਿਹੜੇ ਦੇਵਤੇ ਆ ਉਹ ਬਹੁਤ ਸੋਹਣੇ ਹੁੰਦੇ ਸੀ, ਉਹਨਾਂ ਦੀਆਂ ਮੂਰਤੀਆਂ, ਗ੍ਰੀਕ ਗੋਡ। ਤਾਂ ਕਿਸੇ ਵੀ ਬੰਦੇ ਨੂੰ ਜਦੋਂ ਮਰਦ ਜਿਹੜਾ ਸੋਹਣਾ ਹੋਵੇ ਤੇ ਉਹਨੂੰ ਕਿਹਾ ਜਾਂਦਾ ਕਿ ਗ੍ਰੀਕ ਗੋਡ ਆ। ਤੇ Dharmendra ਬਾਰੇ ਗੱਲ ਪਹਿਲੀ ਵਾਰ ਕਹੀ ਗਈ ਸੀ ਕਿ ਗ੍ਰੀਕ ਗੋਡ ਆ।